ਇਹ ਹੈ ਡਾਕਟਰ ਬਿਕਰਮਜੀਤ ਸਿੰਘ, ਜੋ ਕਿ ਸਿਵਲ ਹਸਪਤਾਲ Badorh ਦੇ ਵਿੱਚ ਬਤੌਰ ਮੈਡੀਕਲ ਅਫਸਰ ਤੈਨਾਤ ਹੈ, ਜਿਨ੍ਹਾਂ ਨੇ ਹਸਪਤਾਲ ਨੂੰ ਸ਼ਰਾਬਖਾਨਾ ਬਣਾ ਕੇ ਰੱਖਿਆ ਹੋਇਆ ਹੈ। ਅਤੇ ਇਹ ਗੱਲ ਅਸੀਂ ਨਹੀਂ ਸਗੋਂ ਇੱਥੋਂ ਦੇ ਲੋਕ ਕਹਿੰਦੇ ਨੇ, ਕਿਉਂਕਿ ਜਾਣਕਾਰੀ ਮੁਤਾਬਕ ਇਹ ਡਾਕਟਰ ਡਿਊਟੀ ਦੇ ਸਮੇਂ ਸ਼ਰਾਬ ਦੇ ਨਸ਼ੇ ਦੇ ਵਿੱਚ ਡੁੱਬਿਆ ਰਹਿੰਦਾ ਹੈ।
ਮੈਂ ਆਪਣਾ ਕੰਮ ਕਰ ਲਾਂ।
ਬਿਲਕੁਲ।
ਹਾਂਜੀ, thank you very much.
ਠੀਕ।
ਓਕੇ ਯਾਰੋ, ਕਰੋ ਮੌਜਾਂ ਤੇ ਖੁਸ਼ ਰਹੋ।
ਜਿਸ ਦੇ ਚਲਦਿਆਂ ਅੱਜ ਹਲਕਾ Badorh ਦੇ ਵਿਧਾਇਕ ਪਿਰਮਲ ਸਿੰਘ ਧੌਲਾ ਨੇ ਲਾਈਵ ਹੋ ਕੇ ਸਿਵਲ ਹਸਪਤਾਲ ਦੇ ਵਿੱਚ ਛਾਪਾ ਮਾਰਿਆ ਅਤੇ ਇਸ ਦੌਰਾਨ ਇਹ ਸਰਕਾਰੀ ਡਾਕਟਰ ਨਸ਼ੇ ਦੇ ਵਿੱਚ ਧੁੱਤ ਪਾਇਆ ਗਿਆ। ਵਿਧਾਇਕ ਨੇ ਜਦੋਂ ਡਾਕਟਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਇਸ ਦੌਰਾਨ ਡਾਕਟਰ ਦੀ ਕੀ ਹਾਲਤ ਸੀ, ਇਹ ਹੁਣ ਤੁਸੀਂ ਅੱਗੇ ਦੇਖਣ ਜਾ ਰਹੇ ਹੋ।
ਸਾਹਮਣੇ ਹੈਗੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਠੀਕ ਆ।
ਠੀਕ ਠਾਕ ਹੋ?
ਹਾਂਜੀ, ਤੇ ਬਸ ਆਪਣੀ
ਓਕੇ। ਕੀ ਨਾਮ ਕੀ ਹੈਗਾ ਤੁਹਾਡਾ? ਹਾਂਜੀ,
ਪ੍ਰੀਤ ਮਹਿੰਦਰ ਸਿੰਘ ਢਿੱਲੋਂ ਜੀ।
ਪ੍ਰੀਤ ਮਹਿੰਦਰ ਸਿੰਘ ਢਿੱਲੋਂ। ਤੁਸੀਂ ਡਾਕਟਰ ਹੈਗੇ ਉਰੇ,
ਹਾਂਜੀ ਹਾਂਜੀ।
ਤੁਹਾਡੀ ਡਿਊਟੀ ਹੈਗੀ ਆ ਉਰੇ। ਕਿੰਨੇ ਤੋਂ ਕਿੰਨੇ ਹੈਗੀ ਡਿਊਟੀ ਤੁਹਾਡੀ?
9 ਤੋਂ 3।
9 ਤੋਂ 3 ਡਿਊਟੀ ਹੈਗੀ ਹੈਗੀ।
ਹਾਂਜੀ
ਤੇ ਇਸ ਟਾਈਮ ਤੁਸੀਂ ਡਿਊਟੀ ਤੇ ਹੈਗੇ ਹੋ ਹੁਣ, ਤੇ ਤੁਸੀਂ ਡਰਿੰਕ ਕੀਤੀ ਹੋਈ ਆ, ਸ਼ਰਾਬ ਪੀਤੀ ਹੋਈ ਆ, ਤੁਸੀਂ on duty ਹੈਗੇ ਹੋ, ਤੁਸੀਂ ਸ਼ਰਾਬ ਪੀਤੀ ਹੋਈ ਆ,
ਹਾਂਜੀ।
ਡਾਕਟਰ ਸਾਹਿਬ, ਨਾਮ ਵੀ ਨਹੀਂ ਸਹੀ ਦੱਸਿਆ ਜਾ ਰਿਹਾ ਸੋਥੋਂ ਤੇ ਤੁਸੀਂ ਮਰੀਜ਼ਾਂ ਨੂੰ ਦਵਾਈ ਕੀ ਦਿਓਗੇ?
ਤੁਸੀਂ ਸ਼ਰਾਬ ਪੀਤੀ ਹੈਗੀ ਆ, ਤੁਹਾਡੀ ਏਜ ਵੀ ਇੰਨੀ ਹੈ ਨਹੀਂ ਗੀ ਕਿ ਵੀ ਤੁਸੀਂ ਕੋਈ ਸਮਝ ਨਾ ਰੱਖਦੇ ਹੋਵੋ। ਯੰਗ ਲੱਗ ਰਹੇ ਹੈਗੇ ਹੋ, ਉਮਰ ਵੀ ਕੋਈ ਖਾਸ ਨਹੀਂ ਹੈਗੀ ਤੁਹਾਡੀ ਮੈਨੂੰ ਲੱਗਦਾ। ਕਿੰਨੀ ਹੈਗੀ ਏਜ ਤੁਹਾਡੀ? ਏਜ ਕਿੰਨੀ ਹੈਗੀ ਤੁਹਾਡੀ?
37।
37। 37 ਹੈਗੀ ਏਜ ਤੁਹਾਡੀ? 37 ਮੇਰੀ ਹੈਗੀ ਏਜ, ਤੇ ਤੁਸੀਂ ਮੇਰੇ ਉਮਰ ਦੇ ਹੈਗੇ ਹੋ ਤੇ ਤੁਹਾਨੂੰ ਪਬਲਿਕ ਸਰਵੈਂਟ ਹੈਗੇ ਹੋ, ਤੁਸੀਂ ਡਾਕਟਰ ਹੋ, ਤੁਸੀਂ ਡਾਕਟਰ ਜਿਹਨੂੰ ਲੋਕ ਰੱਬ ਦਾ ਰੂਪ ਸਮਝਦੇ ਨੇ।
ਸਰ, ਮੈਂ ਵਧੀਆ ਦਵਾਈ ਦੇਣਾ ਦਾ ਹੈਗਾ।
ਕਿਹੜੀ ਦਵਾਈ ਦੇ ਰਹੇ ਹੋ ਤੁਸੀਂ? ਤਾਂ ਆਪ ਤੁਸੀਂ ਦਵਾਈ ਦੇ ਯੋਗ ਹੈਗੇ ਹੋ, ਤੁਸੀਂ ਤਾਂ ਆਪ ਬਿਮਾਰ ਹੈਗੇ ਹੋ ਤੁਸੀਂ ਮਾਨਸਿਕ ਤੌਰ ਤੇ ਲੱਗਦਾ ਮੈਨੂੰ। ਖੜਿਆ ਤੁਹਾਡੇ ਤੋਂ ਜਾ ਨਹੀਂ ਰਿਹਾ, ਬੋਲਿਆ ਤੁਹਾਡੇ ਤੋਂ ਜਾ ਨਹੀਂ ਰਿਹਾ, ਤੁਸੀਂ ਇੰਨੀ ਜ਼ਿਆਦਾ ਡਰਿੰਕ ਕੀਤੀ ਹੋਈ ਹੈਗੀ। ਕੀ ਤੁਸੀਂ ਕਿਸੇ ਦਾ ਇਲਾਜ ਕੀ ਕਰੋਗੇ ਤੁਸੀਂ? ਤੁਸੀਂ ਇੱਧਰ ਆਓ, ਜਾ ਕਿੱਥੇ ਰਹੇ ਹੋ? ਇੱਧਰ ਆਓ ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਧਰ ਆਓ, ਇੱਧਰ ਆਓ, ਇੱਧਰ ਆਓ, ਜਾ ਕਿੱਥੇ ਰਹੇ ਹੋ ਤੁਸੀਂ?
ਮੈਂ ਆਪਣੇ
ਆ ਜਾਓ ਜੀ, ਆ ਜਾਓ, ਇੱਧਰ ਆ ਜਾਓ, ਆ ਜਾਓ, ਇੱਥੇ ਖੜੋ।
ਇੱਧਰ ਆਓ ਤੁਸੀਂ, ਇੱਧਰ ਆਓ, ਉਰੇ ਖੜੋ, ਉਰੇ ਸਤਿ ਸ਼੍ਰੀ ਅਕਾਲ ਜੀ, ਇੱਥੇ ਆਓ, ਉਰੇ ਖੜੋ।
ਮੈਂ ਆਪਣਾ ਕੰਮ ਕਰ ਲਾਂ।
ਬਿਲਕੁਲ।
ਹਾਂਜੀ, thank you very much.
ਠੀਕ।
ਓਕੇ ਯਾਰੋ, ਕਰੋ ਮੌਜਾਂ ਤੇ ਖੁਸ਼ ਰਹੋ।
ਇਸ ਸਭ ਤੋਂ ਬਾਅਦ ਵਿਧਾਇਕ ਨੇ ਡਾਕਟਰ ਦੇ ਖਿਲਾਫ ਕਾਰਵਾਈ ਦੇ ਲਈ Civil surgeon ਨੂੰ ਸ਼ਿਕਾਇਤ ਕੀਤੀ।
ਅੱਜ ਮੈਂ ਇੱਥੇ ਸਿਵਲ ਹਸਪੀਟਲ ਜਿਹੜਾ ਹੈਗਾ ਆਪਣਾ Badorh ਦਾ ਇੱਥੇ ਪਹੁੰਚਿਆ। ਇਸ ਤੋਂ ਪਹਿਲਾਂ ਵੀ ਮੇਰੀ ਕਈ ਵਾਰੀ ਫੋਨ ਤੇ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਤੇ ਹੋਰ ਵੀ ਜਿਹੜੇ ਉੱਚ ਅਧਿਕਾਰੀ ਸੀਗੇ, ਉਹਨਾਂ ਨੂੰ ਮੈਂ ਕਿਹਾ ਸੀਗਾ ਕਿ ਵੀ ਇਸ ਸਮੱਸਿਆ ਦਾ ਜਿਹੜਾ ਉਹ ਇਹਦਾ ਧਿਆਨ ਕਰੋ ਤੇ ਇਹਦਾ ਹੱਲ ਕਰੋ ਔਰ ਉਹਨਾਂ ਨੂੰ ਸਮਝਾਓ। ਸਮੱਸਿਆ ਇਹ ਸੀ ਕਿ ਵੀ ਜਿਹੜੇ ਤੇ ਡਾਕਟਰ ਹੈਗੇ ਵਿਕਰਮ, ਉਹ on duty ਜਿਹੜਾ ਹੈਗਾ ਉਹ ਡਰਿੰਕ ਕਰਕੇ ਜਿਹੜੇ ਹੋਗੇ ਬੈਠਦੇ ਹੈਗੇ ਅੱਗੇ। ਤੇ ਮੈਂ ਸੁਣਿਆ ਸੀਗਾ ਤੇ ਮੈਂ ਫੋਨ ਤੇ ਵੀ ਕਈ ਵਾਰੀ ਜਿਹੜਾ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਅੱਜ ਦੁਬਾਰਾ ਮੈਨੂੰ ਕੰਪਲੇਂਟ ਆਈ ਔਰ ਉਸੇ ਟਾਈਮ ਮੈਂ ਜਦੋਂ ਇੱਥੇ ਪਹੁੰਚਿਆ ਤਾਂ ਡਾਕਟਰ ਸਾਹਿਬ ਜਿਹੜੇ ਉਹ ਉਹਨਾਂ ਨੇ ਬੁਰੀ ਤਰ੍ਹਾਂ ਡਰਿੰਕ ਕੀਤੀ ਹੋਈ ਆ, ਉਹਨਾਂ ਤੋਂ ਖੜਿਆ ਨਹੀਂ ਜਾ ਰਿਹਾ, ਉਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ ਹੈਗਾ ਤੇ ਜਿਹੜਾ ਹੈਗਾ on duty ਹੈਗੇ ਹੈਗੇ। ਕਿਸ ਤਰ੍ਹਾਂ ਜਿਹੜਾ ਹੈਗਾ ਲੋਕਾਂ ਦਾ ਜਿਹੜਾ ਇਲਾਜ ਹੋਊਗਾ, ਕਿਸ ਤਰ੍ਹਾਂ ਲੋਕਾਂ ਨੂੰ ਸਿਹਤ ਸਹੂਲਤ ਮਿਲੂਗੀ? ਸੋ ਮੈਂ ਜਿਹੜਾ ਹੈਗਾ ਇਮੀਡੀਏਟ ਮੈਂ ਸੀਐਮਓ ਸਾਹਿਬ ਨਾਲ, ਐਸਐਮਓ ਸਾਹਿਬ ਨੂੰ ਵੀ ਕਿਹਾ ਵੀ ਇਮੀਡੀਏਟ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਤਾਂ ਕਿ ਦੂਜੇ ਮੁਲਾਜ਼ਮਾਂ ਨੂੰ ਵੀ ਸੁਨੇਹਾ ਮਿਲੇ। ਅਸੀਂ ਜਿਹੜੀਆਂ ਤਨਖਾਹਾਂ ਲੈ ਰਹੇ ਨੇ ਡਾਕਟਰ ਚਾਹੇ ਮੁਲਾਜ਼ਮ ਕੋਈ ਵੀ ਆ, ਜਾਂ ਅਸੀਂ ਲੋਕਾਂ ਦੇ ਪੈਸੇ ਦਾ ਜਿਹੜੀ ਤਨਖਾਹ ਲੈ ਰਹੇ ਹੈਗੇ, ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਦੀਆਂ ਤਨਖਾਹਾਂ ਮਿਲਦੀਆਂ ਨੇ। ਅਸੀਂ ਲੋਕਾਂ ਦੀ ਸੇਵਾ ਦੇ ਲਈ ਬੈਠੇ ਹਾਂ ਇੱਥੇ, ਤੇ ਕਿਵੇਂ ਅਸੀਂ ਲੋਕਾਂ ਨੂੰ ਜਿਹੜਾ ਪ੍ਰੋਪਰ ਇਲਾਜ ਦੇ ਸਕਾਂਗੇ?
ਉਧਰ ਜਦੋਂ ਇਸ ਸੰਬੰਧੀ ਐਸਐਮਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਵਿਭਾਗ ਨੂੰ ਕਾਰਵਾਈ ਦੇ ਲਈ ਲਿਖਤੀ ਸ਼ਿਕਾਇਤ ਭੇਜੀ ਜਾਵੇਗੀ।
ਐਮਐਲਏ ਸਾਹਿਬ ਦਾ ਫੋਨ ਆਇਆ ਸੀ ਕਿ ਉਹਨਾਂ ਨੇ ਹਸਪਤਾਲ ਦੇ ਵਿੱਚ ਲੋਕਾਂ ਦੀ ਸ਼ਿਕਾਇਤ ਕਰਕੇ ਵੀ ਇੱਥੇ ਹਸਪਤਾਲ ਵਿੱਚ ਆਏ ਹਨ ਤੇ ਇੱਥੇ ਡਾਕਟਰ ਬਿਕਰਮ ਸਿੰਘ ਹੈਗੇ ਆ ਜਿਹੜੇ ਡਿਊਟੀ ਕਰਦੇ ਆ ਕਿ ਉਹਨਾਂ ਦੀ ਸ਼ਰਾਬ ਪੀਤੀ ਹੋਈ ਆ। ਮੈਂ ਵੀ ਮੌਕੇ 'ਤੇ ਪਹੁੰਚ ਗਿਆ ਤੇ ਦੇਖਿਆ ਕਿ ਉਹਦੀ ਸ਼ਰਾਬ ਪੀਤੀ ਆ। ਪਿੱਛੇ ਜਿਹੇ ਵੀ ਮੈਂ ਦੋ ਤਿੰਨ ਵਾਰੀ ਅਖਬਾਰਾਂ ਵਿੱਚ ਪੜ੍ਹਿਆ, ਕਿਉਂਕਿ ਮੇਰਾ ਤਪੇ ਹਸਪਤਾਲ ਹੀ ਪੋਸਟਿੰਗ ਹੈਗੀ ਆ, ਕਿ ਇੱਕ ਦੋ ਵਾਰੀ ਇਹਨਾਂ ਨੇ ਪਹਿਲਾਂ ਵੀ ਥੋੜ੍ਹਾ ਕੀਤਾ ਹੈ। ਇਸ ਕਰਕੇ ਅੱਜ ਡਾਕਟਰ ਸਾਹਿਬ ਦੇ ਅਗੇਂਸਟ ਅਸੀਂ ਲਿਖਾਂਗੇ ਡਿਪਾਰਟਮੈਂਟ ਨੂੰ ਤੇ ਜੋ ਵੀ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ, ਇਹਨਾਂ ਤੋਂ ਵੀ ਜਵਾਬ ਤਲਬੀ ਕੀਤੀ ਜਾਊਗੀ, ਕਿਉਂਕਿ ਤੁਹਾਡਾ ਵਾਰੀ ਵਾਰੀ ਸਾਡੇ ਤੋਂ ਕਿਉਂ ਉਲਾਂਭੇ ਆ ਰਹੇ ਹਨ।
ਇੱਥੇ ਦੱਸਣਯੋਗ ਹੈ ਕਿ ਜਦੋਂ ਹਸਪਤਾਲ ਦੇ ਬਾਕੀ ਡਾਕਟਰ ਛੁੱਟੀ ਤੇ ਹੁੰਦੇ ਨੇ ਤਾਂ ਐਮਰਜੈਂਸੀ ਕੇਸਾਂ ਨੂੰ ਇਹ ਡਾਕਟਰ ਸਾਹਿਬ ਖੁਦ ਦੇਖਦੇ ਨੇ, ਉਹ ਵੀ ਸ਼ਰਾਬ ਪੀ ਕੇ। Badorh ਤੋਂ ਰਜਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।